ਗੁਰਦੁਆਰਾ ਮੁਕਾਰੋਂਪੁਰ ਸਾਹਿਬ ਵਿਖੇ ਲੱਗਿਆ free medical checkup camp. ਗੁਰਦੁਆਰਾ ਮੁਕਾਰੋਂਪੁਰ ਸਾਹਿਬ ਵਿਖੇ ਪੂਰਨਮਾਸ਼ੀ ਦਾ ਦਿਹਾੜਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਪ੍ਰਬੰਧਕ ਜੈ ਸਿੰਘ ਨੇ ਦੱਸਿਆ ਕਿ ਕੀਰਤਨੀ ਜਥਿਆਂ ਵੱਲੋਂ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਵੱਖੋ ਵੱਖਰੇ ਪਿੰਡਾਂ ਅਤੇ ਸ਼ਹਿਰਾਂ ਤੋਂ ਸੰਗਤਾਂ ਨੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਮੁਕਾਰੋ ਵਿਖੇ ਨਤਮਸਤਕ ਹੋ ਕੇ ਗੁਰੂ ਤੋਂ ਆਸ਼ੀਰਵਾਦ ਲਿਆ। ਇਸ ਮੌਕੇ ਤੇ ਜੈ ਸਿੰਘ ਪ੍ਰਬੰਧਕ ਕਮੇਟੀ ਦੀ ਪ੍ਰੇਰਣਾ ਸਦਕਾ ਡਾਕਟਰ ਸੁਰਜੀਤ ਸਿੰਘ ਸਪੈਸ਼ਲਿਟੀ ਹਸਪਤਾਲ ਸੈਕਟਰ ਚੁਰਾਨਵੇਂ ਮੋਹਾਲੀ ਵੱਲੋਂ ਹੱਡੀਆਂ ਅਤੇ ਜੋੜਾਂ ਦੇ ਇਲਾਜ ਲਈ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਡਾਕਟਰ ਬਲਵਿੰਦਰ ਸਿੰਘ ਮੁਲਤਾਨੀ ਐਮ ਐਸ ਆਰਥੋ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਇਸ ਮੌਕੇ ਤੇ doctor R K Sharma M D medicine ਨੇ ਵੱਖੋ ਵੱਖਰੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਅਤੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਸੰਗਤਾਂ ਦਾ ਬੀਪੀ, ਸ਼ੂਗਰ ਵੀ ਚੈੱਕ ਕੀਤਾ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਟੇਟ ਅਵਾਰਡੀ ਨੌਰੰਗ ਸਿੰਘ, ਡਾਕਟਰ ਰਵਿੰਦਰ ਸ਼ਰਮਾ, ਸਹਿਜਵੀਰ ਸਿੰਘ, ਰਣਜੀਤ ਕੌਰ, ਕੁਲਦੀਪ ਸਿੰਘ, ਰੁਪਿੰਦਰ ਕੌਰ, ਵਿਕਾਸ ਮੋਗਾ, ਜੋਰਾ ਸਿੰਘ ਮੁਕਾਰੋਂ, ਗੁਰਦੀਪ ਸਿੰਘ ਐਲ ਆਈ ਸੀ ਸਲਾਹਕਾਰ, ਜਸਵੀਰ ਸਿੰਘ, ਹਰਬੰਸ ਸਿੰਘ ਨੰਬਰਦਾਰ ਤੋਂ ਇਲਾਵਾ ਹੋਰ ਵੀ ਸੰਗਤਾਂ ਹਾਜ਼ਰ ਸੀ।
ਅੱਜ ਸਾਡੇ ਕੋਲ ਗਰੀਬਾਂ ਦੇ ਮਸੀਹਾ ਡਾਕਟਰ ਬਲਵਿੰਦਰ ਸਿੰਘ ਜੀ ਤੇ ਡਾਕਟਰ ਸੁਰਜੀਤ ਸਿੰਘ ਜੀ ਪਹੁੰਚੇ ਨੇ ਤੇ ਡਾਕਟਰ ਰਵਿੰਦਰ ਸ਼ਰਮਾ ਜੀ, ਡਾਕਟਰ ਦਰਸ਼ਨ ਸਿੰਘ ਜੀ ਐਮ ਐਸ, ਸਾਰਿਆਂ ਦੀ ਇਹਨਾਂ ਦੀ ਟੀਮ ਗੁਰੂ ਘਰ ਮਕਾਰੋਪੁਰ ਸਾਹਿਬ ਪਹੁੰਚੀ ਹੈ। ਫ੍ਰੀ ਚੈੱਕਅਪ ਅੱਜ ਹੋ ਰਿਹਾ ਸਾਰਾ ਕੁਝ ਟੋਟਲੀ, ਲਗਭਗ ਦਵਾਈਆਂ ਵੀ ਟੋਟਲੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਤੇ ਲਓ ਜੀ, ਡਾਕਟਰ ਸਾਹਿਬ ਨੇ ਅੰਦਰ ਸਾਰਾ ਕੰਮ ਸ਼ੁਰੂ ਕੀਤਾ ਵਾ ਤੇ ਟੋਟਲੀ ਦਵਾਈਆਂ ਵਗੈਰਾ ਫ੍ਰੀ ਦਿੱਤੀਆਂ ਜਾ ਰਹੀਆਂ ਤੇ ਨਾਲ ਮਰੀਜ਼ਾਂ ਨੂੰ ਚੈੱਕਅਪ ਕੀਤਾ ਜਾ ਰਿਹਾ, ਉਹਨਾਂ ਦਾ ਬੀਪੀ ਵਗੈਰਾ ਵੀ ਟੈਸਟ ਵਗੈਰਾ ਕੀਤਾ ਜਾ ਰਿਹਾ ਤੇ ਡਾਕਟਰ ਸਾਹਿਬ ਚੈੱਕਅਪ ਕਰ ਰਹੇ ਨੇ ਮਰੀਜ਼ਾਂ ਨੂੰ ਤੇ ਦਵਾਈਆਂ ਟੋਟਲੀ ਦਵਾਈਆਂ ਅੱਜ ਗੁਰੂ ਘਰ ਲਈ ਫ੍ਰੀ ਦਿੱਤੀਆਂ ਜਾ ਰਹੀਆਂ ਸੰਗਤਾਂ ਨੂੰ। ਸੰਗਤਾਂ ਨੂੰ ਦਵਾਈਆਂ ਦੇ ਪ੍ਰਸ਼ਾਦ ਨਾਲ ਨਿਹਾਲ ਕੀਤਾ ਜਾ ਰਿਹਾ।
ਸਾਰੀ ਟੀਮ ਗੁਰੂ ਘਰ ਪਹੁੰਚੀ ਹੈ, ਗੁਰਦੁਆਰਾ ਨੌਵੀਂ ਪਾਤਸ਼ਾਹੀ ਮੁਕਾਰੋਪੁਰ ਸਾਹਿਬ। ਡਾਕਟਰ ਸਾਹਿਬ ਦੀ ਸਾਰੀ ਟੋਟਲੀ ਟੀਮ, ਡਾਕਟਰ ਸਰਜੀਤ ਸਿੰਘ ਜੀ ਦੀ ਪੂਰੀ ਟੀਮ ਇੱਥੇ ਪਹੁੰਚੀ ਵੀ ਹੈ। ਸਾਡੇ ਮੇਨ ਸਰਦਾਰ ਜਸਵੰਤ ਸਿੰਘ ਜੀ ਰੈਲੀ, ਜਿਨ੍ਹਾਂ ਦੀ ਬਦੌਲਤ ਡਾਕਟਰ ਸਾਹਿਬ ਇੱਥੇ ਆਏ ਨੇ, ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਸਾਨੂੰ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਸਭ ਠੀਕ ਠਾਕ ਹੈ ਵੀਰ ਜੀ। ਆਪਣੇ ਗੁਰਜੀਤ ਸਿੰਘ ਜੀ ਵੀ ਬਾਠ ਸਾਹਿਬ ਸਾਡੇ ਕੋਲ ਪਹੁੰਚੇ ਨੇ, ਬੜਾ ਧੰਨਵਾਦ ਹੈ ਇਹਨਾਂ ਦਾ। ਲਓ ਜੀ, ਡਾਈਟਿੰਗ ਵਾਲਿਆਂ ਤੋਂ ਆਪਣੇ ਵੀਰ ਦਰਸ਼ਨ ਸਿੰਘ ਜੀ ਮੋਹਾਲੀ, ਉਹ ਸਲਾਹ ਮਸ਼ਵਰਾ ਕਰ ਰਹੇ ਨੇ ਉਹਨਾਂ ਦੇ ਨਾਲ ਵੀ ਡਾਈਟਿੰਗ ਕਿਵੇਂ ਲੈਣੀ ਹੈ, ਉਹ ਮਤਲਬ ਸਮਝਾ ਰਹੇ ਨੇ ਉਹਨਾਂ ਨੂੰ। ਡਾਈਟਿੰਗ ਦਾ ਚਾਰਟ ਲੱਗਿਆ ਹੋਇਆ ਤੁਹਾਡੇ ਸਾਹਮਣੇ ਬੋਰਡ। ਇਹ ਬੀਬੀ ਹਰ ਪੂਰਨਮਾਸ਼ੀ ਨੂੰ ਸਾਡੇ ਕੋਲ ਆਉਂਦੀ ਹੈ, ਬੀਬੀ ਖਰੜ ਤੋਂ ਆਉਂਦੀ ਹੈ। ਜੇ ਕਿਸੇ ਨੇ ਡਾਈਟਿੰਗ ਬਾਰੇ ਇਹਨਾਂ ਤੋਂ ਸਲਾਹ ਲੈਣੀ ਹੋਵੇ ਤਾਂ ਲੈ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।